ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਪੰਜ ਛੇ ਵਹਿੜਾਂ ਵਿਖਾਉਣੀਆਂ, ਦੋ ਤਾਜ਼ੀਆਂ ਸੂਈਆਂ ਸਵਾਈਆਂ। ਜੇ ਕੋਈ ਭੈਣ ਭਰਾ ਸੂਈਆਂ ਸਵਾਈਆਂ ਵਹਿੜਾਂ ਲੈਣ ਦਾ ਚਾਹਵਾਨ ਆ ਨਾ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਇਧਰ ਬਹੁਤ ਚੰਗੀ ਜਰਸੀ ਗੱਭਣ ਤਿਆਰ ਖੜੀ ਹੈ। ਪੰਜ ਛੇ ਨਾਗ ਹੈ, ਮੁੱਲ ਨਿੱਕੇ ਨਿੱਕੇ ਹੋਣਗੇ। ਸੂਈਆਂ ਸਵਾਈਆਂ ਜੇ ਕੋਈ ਲੈਣ ਦਾ ਚਾਹਵਾਨ ਆ, ਦੋ ਤਾਜ਼ੀਆਂ ਸੂਈਆਂ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦੀ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਕਿਹੜੇ ਪਾਸੋਂ ਲੱਗੀ ਹੈ?
ਅੱਜ ਬਈ ਛੇ ਵਹਿੜਾਂ, ਜਿੱਧਰੋਂ ਮਰਜ਼ੀ ਲੱਗ ਜਾ, ਛੇ ਚੰਗੀਆਂ, ਵੀਡੀਓ ਭੈਣ ਭਰਾ ਸਿਰੇ ਤੱਕ ਵੇਖਣ।
ਅੱਛਾ, ਸੂਈ ਤੋਂ ਹੀ ਚੱਲ ਫਿਰ,
ਹਾਂ, ਅੱਜ ਹੈ ਨਹੀਂ ਨਰਮ ਕੋਈ ਵਿੱਚ ਗਾਂ, ਕੋਈ ਚੰਗਾ ਭੈਣਾਂ ਸਾਰੀਆਂ।
ਸੂਈ ਤੋਂ ਹੀ ਚੱਲ।
ਆਹ ਵਹਿੜ ਦੂਜੇ ਸੂਏ ਆ ਜੀ, ਕੰਨਾਂ ਵਾਲੇ ਦੰਦ ਖੜੇ ਆ, ਜਿਹੜੀ ਗਾਲਾ ਕਰੀ ਜਾਂਦੀ ਆ, ਜੇਰ ਦੀ ਗਾਰੰਟੀ ਆ, ਕਿਸੇ ਦੇ ਘਰੇ ਜੇਰ ਦਾ ਕਣਕਾ ਵੀ ਸਿੱਟਦੀ, ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ।
ਕੱਲ ਦੀ ਸੂਈ ਆ, ਆਪਣੇ ਘਰੇ ਤੇਰਾਂ ਚੌਦਾਂ ਕਿਲੋ ਬੋਲੀ ਆ।
ਕੱਲ ਦੀ ਸੂਈ ਥੱਲੇ
ਹਾਂ, ਆਪਣੇ ਘਰੋਂ ਕੋਈ ਚੋ ਕੇ ਲੈ ਜਾਵੇ, ਰਹੀ ਨਾ ਤਸੱਲੀ ਕਰਕੇ ਲੈ ਜਾਵੇ।
ਕਿਹੜਾ ਬੱਚਾ ਇਹਦਾ?
ਬੱਚਾ ਇਹਦਾ ਆਹ ਉਰਲਾ ਬੱਚਾ ਇਹ, ਪਹਿਲੀ ਮਗਰ ਵੱਛੀ ਆ ਇਹ ਵੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਜਦੋਂ ਲਈ ਉਹਨਾਂ ਨੇ ਇੱਕੀ ਲੀਟਰ ਪਲੂਣ ਦਾ ਦੱਸਿਆ, ਇਹ ਵੀਹ ਕਿਲੋ ਹੁਣ ਮੰਨ ਕੇ ਕੋਈ ਲੈ ਲੇ, ਦੂਜੇ ਸੂਏ ਵੀਹ ਦਊ।
ਤੇਰਾਂ ਚੌਦਾਂ ਕਿਲੋ ਬੌਲਾ ਬਾਈ ਕਹਿੰਦਾ ਕੱਲ ਦੀ ਸੂਈ ਥੱਲੇ ਤਿਆਰ ਹੈ। ਆਪਾਂ ਤਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆ ਭਰਾਵੋ, ਗਾਂ ਲੈਣੀ, ਮੱਝ ਲੈਣੀ ਆ, ਸੂਏ ਸਵਾਏ ਪਸ਼ੂ ਨੂੰ ਤਰਜੀਹ ਦਿਓ, ਸੂਇਆ ਸਵਾਇਆ ਪਸ਼ੂ ਵੱਧ ਲਓ, ਕਿਉਂਕਿ ਸੂਇਆ ਸਵਾਇਆ ਪਸ਼ੂ ਚੋ ਕੇ ਵੇਖਿਆ ਜਾਂਦਾ, ਫੁੱਲ ਤਸੱਲੀ ਹੋ ਜਾਂਦੀ ਆ। ਤੇ ਜਿਹੜੇ ਭੈਣ ਭਰਾ ਨੂੰ ਪਸ਼ੂਆਂ ਬਾਰੇ ਪ੍ਰੋਪਰ ਨੌਲੇਜ ਆ, ਉਹਦਾ ਭਾਵੇਂ ਗੱਭਣ ਵੀ ਲੈ ਲਿਓ, ਉਹਦਾ ਕੋਈ ਚੱਕਰ ਨਹੀਂ। ਮੈਂ ਉਹਨਾਂ ਦੀ ਗੱਲ ਕਰਦਾ, ਕਈ ਭੈਣ ਭਰਾ ਮੈਨੂੰ ਫੋਨ ਲਾਉਂਦੇ ਹੁੰਦੇ ਆ, ਹਿੰਮਤ ਬਾਈ, ਹਿੰਮਤ ਵੀਰੇ, ਸਾਨੂੰ ਬਾਹਲਾ ਪਤਾ ਨਹੀਂ, ਅਸੀਂ ਪਹਿਲਾ ਪਸ਼ੂ ਰੱਖਣਾ, ਕੋਈ ਚੰਗਾ ਹੋਇਆ ਤਾਂ ਦੱਸਿਓ। ਪਰ ਤੁਹਾਨੂੰ ਪਤਾ ਹੀ ਆਪਾਂ ਕੋਈ ਪਸ਼ੂ ਦਵਾਉਣ ਵਾਲਾ ਕੰਮ ਨਹੀਂ ਕਰਦੇ। ਹਾਂ, ਵੀਡੀਓ ਜ਼ਰੂਰ ਬਣਾਉਣੇ ਆ, ਇਹ ਸਾਰਿਆਂ ਨੂੰ ਜਨਤਕ ਕਰ ਦਈਦੀ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਮਰਜ਼ੀ ਨਾਲ ਸੌਦਾ ਕਰ ਲੈਂਦਾ। ਪਰ ਜਿਹੜੀ ਚੀਜ਼ ਆ ਉਹ ਮੈਂ ਤੁਹਾਨੂੰ ਦੱਸਤੀ ਆ ਕਿ ਜਿਹਨੂੰ ਨਹੀਂ ਪਤਾ ਉਹ ਸੂਇਆ ਸਵਾਇਆ ਪਸ਼ੂ ਲਓ, ਦੋ ਟਾਈਮ ਚੋ ਕੇ ਲਓ, ਤੇਰਾਂ ਚੌਦਾਂ ਕਿੱਲੋ ਬੌਲੀ ਤਿਆਰ ਹੈ।
ਗਾਂ ਨੂੰ ਐ ਨਹੀਂ ਪਤਾ ਮੈਂ ਸੂਈ ਆ, ਵੇ ਤੂੰ ਆਪ ਹੀ ਦੱਸ ਦੇ ਵਜਨ ਵਜੂਦ ਕਿਸੇ ਪਾਸੋਂ ਘੱਟ ਹੈਗਾ।
ਠੀਕ ਆ, ਹੂੰ, ਨਹੀਂ ਸਹੀ ਆ।
ਹਾਂ,
ਮੋਟੇ ਮੋਟੇ ਥਣ ਆ, ਵੀਹ ਕਿੱਲੋ ਮੰਨ ਕੇ ਸੌਦਾ ਕਰ ਲਏ ਬਾਈ ਕਹਿੰਦਾ ਵੀਹ ਦੀ ਗਾਰੰਟੀ ਆ।
ਫਿੱਟ ਫਿੱਟ ਲੇਵਾ ਜਮਾ।
ਹਾਂ, ਫਿਟਿੰਗ ਵਾਲਾ ਲੇਵਾ, ਮੋਟੇ ਮੋਟੇ ਥਣ ਆ, ਹੱਥੀ ਚੋਲਿਓ, ਮਸ਼ੀਨ ਤੇ ਚੋਲਿਓ, ਪੂਰਾ ਚੰਗਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ। ਵੈੜ ਫੁੱਲ ਚੰਗੀ ਆ। ਕਿੰਨੇ ਦੀ?
ਮੁੱਲ ਨਹੀਂ ਕਰਨਾ ਬਈ ਅੱਜ, ਮੁੱਲ ਕਰਨਾ ਤਾਂ ਮੈਂ ਇਹਦਾ ਕਰਦਾ ਅਠਾਹਠ ਹਜ਼ਾਰ ਰੁਪਈਆ।
ਹੂੰ
ਜਿਹਨੇ ਘਟਾਉਣਾ ਮੈਨੂੰ ਘਟਾਈ ਚਲੋ, ਮੈਂ ਘਟੀ ਤੁਰਿਆ ਆਊਂਗਾ, ਪਰ ਪੈਂਹਠ ਹਜ਼ਾਰ ਦੀ ਬੈਠ ਦੇਣੀ ਆ ਬਾਈ, ਠੀਕ ਆ, ਮੁੱਲ ਨਹੀਂ।
ਹੂੰ ਮੁੱਲ ਇਹਦਾ ਅਠਾਹਠ ਹਜ਼ਾਰ ਘੁਮਾ ਫਿਰ ਇਹਨੂੰ। ਜੇ ਬਾਈ ਕਹਿੰਦਾ ਮੁੱਲ ਰੇਟ ਘਟਾਉਣਾ ਤਾਂ ਮੈਂ ਘਟੀ ਜਾਊਂਗਾ, ਅਠਾਹਠ ਹਜ਼ਾਰ ਮੁੱਲ ਹੈ। ਤੇ ਜੇ ਨਹੀਂ ਬਾਈ ਕਹਿੰਦਾ ਘਟਾਉਣੇ ਘਟਾਉਣੇ ਤਾਂ ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਪੈਂਹਠ ਹਜ਼ਾਰ ਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਵਜਨ ਵਜੂਦ ਬਹੁਤ ਹੈ, ਲੇਵਾ ਬਹੁਤ ਸੋਹਣਾ।
ਕਿਸੇ ਪਾਸੋਂ ਨਹੀਂ ਜੀ ਵੈੜ ਯਾਰ ਕਿਸੇ ਪਾਸਿਓਂ ਵੀ
ਠੀਕ ਹੈ। ਤੇਰਾਂ ਚੌਦਾਂ ਕਿਲੋ ਬੌਲੀ ਕੰਡੇ ਵਾਲੀ ਤਿਆਰ ਆ। ਆ ਇਹਦਾ ਬੱਚਾ ਵੱਛਾ। ਇੱਕ ਵਜੇ ਦੁਪਹਿਰੇ ਵੀਡੀਓ ਬਣਾ ਰਹੇ ਆ। ਮਾਨ ਤਾਨ ਛੋੜ ਛੱਪਾ ਚਲੋ ਉਹ ਤਾਂ ਸਾਰੇ ਨਗਾਂ 'ਚ ਹੀ ਹੋ ਜੂ।
ਪੂਰੀ ਫੁੱਲ ਚੰਗੀ ਵੱਛੀ ਆ ਯਾਰ, ਫਿਟਿੰਗ ਵਾਲਾ ਲੇਵਾ, ਕੋਈ ਐ ਨਹੀਂ ਵੀ ਕੋਈ ਦੁੱਪੜ ਮੋਟਾ ਆ।
ਹੂੰ, ਸਹੀ ਗੱਲ ਹੈ। ਹਾਂ, ਸਹੀ ਗੱਲ। ਦੋ ਨੰਬਰ ਤੇ ਆ ਜਾ।
ਦੋ ਨੰਬਰ ਤੇ ਜਰਸੀ ਆ ਜੀ ਵੱਡੀ ਪੰਜਾਬ ਵਾਲੀ, ਕਾਲੇ ਰੰਗ ਦੀ ਕਾਫੀ ਜਰਸੀ ਆ। ਇਹਦੇ ਮਗਰ ਆ ਵੱਛੀ ਆ, ਰਾਤ ਦੀ ਸੂਈ ਆ।
ਰਾਤ ਦੀ ਕਿੰਨਾ ਕੁ ਦੁੱਧ ਦੇ ਦੂ ਇਹ?
ਹਾਂਜੀ, ਇਹਦਾ ਬਈ ਆਪਾਂ ਪੰਜ ਲੀਟਰ ਤੜਕੇ ਸੁਬਾਹ ਬੋਣੀ ਕੱਢੀ ਆ,
ਸੁਬਾ ਪੰਜ ਕਿਲੋ ਬਾਈ ਕਹਿੰਦਾ ਬੌਲੀ ਕੱਢੀ ਆ। ਇਹਦੇ ਮਗਰ ਵੱਛੀ ਆ। ਇੱਕ ਨੰਬਰ ਦੇ ਮਗਰ ਵੱਛਾ, ਦੋ ਨੰਬਰ ਦੇ ਮਗਰ ਵੱਛੀ।
ਫੁੱਲ ਵੱਡੀ, ਐ ਨਹੀਂ ਵੀ ਛੋਟੀ ਜੀ ਹੈਗੀ।
ਹਾਂ, ਕੱਦ ਕੁੱਦ ਇਹਦਾ ਪੂਰਾ ਹੀ ਆ। ਆ ਬਾਕੀ ਤੁਸੀਂ ਵੇਖ ਹੀ ਰਹੇ। ਦੁੱਧ ਕਿੰਨਾ ਕੁ ਪੈ ਜੂ?
ਦੁੱਧ ਬਈ ਅਠਾਰਾਂ ਉੱਨੀ ਕਿਲੋ ਜਣੀ ਆਪਣੇ ਚ ਚੋਣ ਦਾ ਦਮ ਹੈਗਾ, ਅਗਲੇ ਨੇ ਵੀਹ ਇੱਕੀ ਦੱਸਿਆ ਮੈਨੂੰ।
ਬਾਈ ਕਹਿੰਦਾ ਆਪਾਂ ਅਠਾਰਾਂ ਉੱਨੀ ਕਿਲੋ ਚੋਲਾਂਗੇ ਜੇ ਚੋਣਾ ਹੋਵੇ। ਅਗਲੇ ਨੇ ਉੱਨੀ ਵੀਹ ਦੱਸਿਆ ਜੀ ਤੋਂ ਲਈ ਆ। ਥਣ ਇਹਦਾ ਵੀ ਪੂਰਾ ਚੰਗਾ ਮੋਟਾ ਮੋਟਾ ਥਣ ਆ, ਫੈਟ ਫੂਟ ਵਧੀਆ ਆ ਜੂਗੀ। ਸੂਈ ਸਵਾਈ ਆ, ਜੇਰ ਪਈ ਪਵਾਈ ਆ। ਪਹਿਲੀਆਂ ਦੋਵਾਂ ਵਹਿੜਾਂ ਸੂਈਆਂ ਸਵਾਈਆਂ, ਦੋਵਾਂ ਦੀ ਜੇਰ ਦੀ ਗਾਰੰਟੀ।
ਆ ਕੱਦ ਦਾ ਆ ਕੱਦ ਦਾ ਅੰਦਾਜ਼ਾ ਮੇਰਾ ਇੱਥੋਂ ਵਿਖਾ ਦੇ ਜਿਹਨੇ ਵੇਖਣੀ ਆ ਵੀ ਕਿੱਡੀ ਹੋਊ ਕਿੱਡੀ ਨਾ।
ਹਾਂ ਹੂੰ, ਨਹੀਂ ਉਹ ਤਾਂ ਚੀਜ਼ ਆ ਜੋ ਸਾਹਮਣੇ ਦਿਸ ਹੀ ਰਹੀ ਆ। ਵੈੜ ਚੰਗੀ ਆ, ਕੱਦ ਵਾਲੀ ਆ। ਲੈ ਚੱਲ ਵੀ ਭਗਤਾ।
ਥਣ ਤੁਹਾਨੂੰ ਬਹੁਤ ਸਾਫ਼ ਲੱਗਾ ਗਾ।
ਥਣ ਥੁਣ ਪੂਰੇ ਮੋਟੇ ਆ। ਦੁਬਾਰਾ ਵੀ ਕੈਮਰਾ ਮਾਰ ਦੂੰ ਉੱਥੇ ਰੋਕ ਕੇ। ਬਾਹਰ ਗਰਮੀ ਆ, ਧੁੱਪ ਜ਼ਿਆਦੇ ਆ, ਕਰੜੀ ਆ। ਦੋ ਕੁ ਦਿਨ ਪਹਿਲਾਂ ਇਦੂ ਭਾਦੋਂ ਦੇ ਤਾਂ ਵਧੀਆ ਰਹੇ, ਸੰਗਰਾਂਦ ਤੋਂ ਹੀ ਬੱਦਲ ਸੀਗੇ। ਅੱਜ ਥੋੜਾ ਜਿਹਾ ਡਿੱਕਾ ਜਿਹਾ ਲਾਉਂਦਾ ਰੱਬ, ਬੱਦਲ ਬੁੱਦਲ ਰੱਖੇ, ਹਵਾ ਠੰਡੀ ਛੱਡੇ, ਮੀਂਹ ਮੂੰਹ ਪੈ ਜੇ, ਭਾਦੋਂ ਸੌਖੀ ਲੰਘ ਜੂ। ਥਣਾਂ ਦੀ ਸਾਫ ਸੁਥਰੀ। ਹੂੰ, ਲੇਵਾ ਸੋਹਣਾ। ਗੁਰਦਿੱਤ ਕਿੰਨੇ ਦੀ
ਇਹਦਾ ਮੁੱਲ ਬਈ ਕਰਾਉਣ ਨੂੰ ਪੈਂਹਠ ਹੀ ਇਹਦਾ ਏ, ਇਹ ਬਾਹਠ ਹਜ਼ਾਰ ਦੀ ਵੈੜ ਦੇਵਾਂਗੇ। ਜਾਣੀ ਇਹਦੇ ਨਾਲੋਂ ਵੀ ਵੈੜ ਵੱਡੀ ਆ, ਵੈੜ ਵਿਖਾ ਦੇ ਦੂਰੋਂ ਕਰਕੇ ਵੀ ਇਹਦੇ ਨਾਲੋਂ ਵੀ ਵੈੜ ਵੱਡੀ ਆ, ਛੋਟੀ ਨਹੀਂ ਸਮਝੇ ਕੋਈ।
ਆਹ ਦੇਣੀ ਵੈੜ? ਪੈਂਹਠ ਹਜ਼ਾਰ ਦੀ। ਤੇਰਾਂ ਚੌਦਾਂ ਕਿਲੋ ਬੌਲੀ ਤਿਆਰ ਹੈ, ਮਗਰ ਵੱਛਾ, ਸੂਈ ਸਵਾਈ ਤਾਜੀ। ਤੇ ਆਹ ਦੇ ਦੇਣੀ ਬਾਹਠ ਹਜ਼ਾਰ ਦੀ, ਉਹ ਵੀ ਵੈੜ ਵੱਡੀ ਆ, ਛੋਟੀ ਛੋਟੀ ਕੋਈ ਨਹੀਂ।
ਬੜਾ ਦੋਵੇਂ ਵੱਡੀਆਂ ਯਾਰ, ਆ ਵੀ ਵੈੜ ਵੱਡੀ ਆ।
ਹਾਂ, ਦੋਵੇਂ ਵੈੜਾਂ ਕੱਦ ਵਾਲੀਆਂ ਤੁਹਾਨੂੰ ਦਿਸ ਹੀ ਰਹੀਆਂ। ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ ਜਿਹਦੇ।
ਰੀ ਨਾ ਤਸੱਲੀ ਕਰਕੇ ਯਾਰ ਇੱਥੇ ਆ ਕੇ ਲਿਜਾਵੇ।
ਹਾਂ, ਅਗਲਾ ਵੀਡੀਓ ਕਾਲ ਤੇ ਪਹਿਲਾਂ ਤਸੱਲੀ ਕਰ ਲੈ ਟਕਾ ਕੇ, ਜਦੋਂ ਵੀਡੀਓ ਕਾਲ ਤੇ ਓਕੇ ਹੋ ਗਈ ਉਦੋਂ ਬਾਅਦ ਚ ਘਰੇ ਆ ਜੇ ਇਹਦੇ।
ਜੇ ਕਿਸੇ ਨੇ ਜੇ ਕਿਸੇ ਨੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਭੇਜ ਦੇਈਦੀ, ਅਗਲਾ ਗੱਡੀ ਤੋਂ ਲਾਉਣ ਸਾਰ ਆਪਦੀ ਪਾਸ ਕਰੇ ਟਿਕਾ ਕੇ, ਠੀਕ ਆ ਨਾ, ਤਸੱਲੀ ਕਰੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਅੱਗੇ ਆ ਜਾ।
ਅੱਗੇ ਆ ਗਿਆ ਪੰਜਾਬ ਵਾਲੀ ਜਰਸੀ ਜੀ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਇਹ ਚਵਾ ਜੂਗੀ ਜਣੀ ਬੈੜ ਉੱਨੀ ਅਠਾਰਾਂ ਉੱਨੀ ਅਠਾਰਾਂ ਉੱਨੀ ਰਾਮ ਸਮਾਂ ਬਾਅਦ ਤਿਆਰ ਹੀ ਆ, ਪੰਜ ਸੱਤ ਦਿਨ ਕੱਢਦੀ।
ਸਮਾਂ ਦੂਜਾ ਸੂਆ, ਅਠਾਰਾਂ ਪਿਆ ਜੇ, ਬਾਈ ਕਹਿੰਦਾ ਉੱਨੀ ਪਿਆ ਜੇ। ਰਾਜੀ ਰੂਜੀ ਪੂਰੀ ਆ, ਕੱਦ ਵੀ ਵੱਡਾ ਹੀ ਆ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਆ। ਹਫਤੇ ਦੇ ਆਸੇ-ਪਾਸੇ ਸੂ ਪਊਗੀ। ਸੀਲ ਸਾਊ, ਮੋਟੇ ਮੋਟੇ ਥਣਾਂ ਵਾਲੀ, ਬਦਾਮੀ ਰੰਗ ਦੀ, ਦੂਜਾ ਸੂਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ। ਮੱਝ ਤੁਹਾਨੂੰ ਵੀ ਪਤਾ।
ਜਿਹਨੇ ਯਾਰ ਜਰਸੀ ਲੈਣੀ ਆ ਨਾ, ਇੱਕ ਚੀਜ਼ ਆ ਇਹ।
ਹਾਂ
ਚਲ ਆਪਾਂ ਵੀ ਰੋਜ਼ ਹੀ ਲੈਂਦੇ ਆ ਗਾਂਆਂ, ਪਰ ਇਹੋ ਜਿਹਾ ਥਣ ਬਈ ਵਿਰਲੀ ਗਾਂ ਨੂੰ ਆਉਂਦਾ। ਆਪਾਂ ਵੀ ਦੂਜੇ ਤੀਜੀ ਵਾਰ ਐਵੇਂ ਮੈਂ ਥਣ ਦੀ ਗਾਂ ਕਿਤੇ ਵਿਰਲੀ ਨਿਕਲਦੀ ਆ।
ਹੂੰ ਥਣ ਬਾਹਲੇ ਚੰਗੇ ਆ, ਮੋਟੇ ਮੋਟੇ ਥਣ ਆ, ਕੋਈ ਚੁੰਡੀਆਂ ਜਿਹੇ ਵਾਲੇ ਥਣ ਨਹੀਂ, ਨਿੱਕੇ ਜਿਹੇ ਮੋਟੇ ਮੋਟੇ ਥਣ। ਬਦਾਮੀ ਰੰਗ ਦੀ, ਗੱਭਣ ਤਿਆਰ ਵੈੜ, ਹਫਤੇ ਦੇ ਆਸੇ-ਪਾਸੇ ਸੂ ਪਊਗੀ। ਦੁੱਧ ਅਠਾਰਾਂ ਪਿਆ ਜੇ, ਬਾਈ ਕਹਿੰਦਾ ਉੱਨੀ ਪਿਆ ਜੇ, ਇੱਥੇ ਪਿਆ ਜੂ, ਨਹੀਂ ਕੋਈ ਸੌਦਾ ਕਰ ਲੈ। ਜਿੱਦਣ ਸੂ ਪੈਂਦੀ ਆ, ਦੁੱਧ ਕੰਡੇ ਤੇ ਜੋਖ ਕੇ ਲੈ ਜਾਓ। ਕਿੰਨੇ ਦੀ ਗੁਰਦਿੱਤ ਏ?
ਇਹ ਪੈਂਹਠ ਹਜ਼ਾਰ ਦੀ ਇਹ ਦੇ ਦਾਂਗੇ ਯਾਰ, ਉਹ ਇਹਦਾ ਮੁੱਲ ਅਠਾਹਠ ਹਜ਼ਾਰ।
ਸੱਠ ਦੇ ਪੰਜ ਪੈਂਹਠ ਦੀ, ਛੋੜ ਛੱਪਾ। ਮੁੱਲ ਅਠਾਹਠ ਆ, ਸੱਠ ਦੇ ਪੰਜ ਪੈਂਹਠ ਦੀ,
ਆ ਵੱਡੀ ਵੇੜ ਦੇ ਮਾਰਦੇ ਕੈਮਰਾ ਦੂਰ
ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜੂ। ਇੱਕ ਆਹ ਖੜੀ ਚਾਰ ਨੰਬਰ ਤੇ, ਦੱਸ ਇਹਦੇ ਬਾਰੇ ਵੀ ਸੱਜਣਾ।
ਯਾਰ। ਆਪਣੇ ਗਾਂਆਂ ਤੋਂ ਇੰਨਾ ਟਾਈਮ ਹੋ ਗਿਆ ਬਾਈ ਤੈਨੂੰ ਵੀਡੀਓ ਬਣਾਉਂਦੇ ਨੇ, ਕਦੇ ਆਪਣੇ ਘਰੇ ਥਣ ਮਾੜੇ ਦੀ ਗਾਂ ਵੇਖੀ ਹੈ?
ਇਹ ਤਾਂ ਗੱਲ ਤੇਰੀ ਪੱਕੀ ਆ।
ਕਦੇ ਵੀ ਵੇਖ ਲਈ।
ਹੂੰ
ਆਪਾਂ ਥਣ ਆਹ ਸੇਜ ਹੀ ਲੈਣਾ ਬਾਈ, ਬੁੜੀਆਂ ਬੜੀਆਂ ਚੋਣ ਨੂੰ ਵੀ ਸੌਖਾ ਹੈ।
ਹੂੰ
ਹਾਂ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਇਹ ਵੀਹ ਕਿਲੋ ਦੀ ਗਾਰੰਟੀ ਲੈ ਲੂੰਗਾ ਮੈਂ ਆਪ।
ਅੱਛਾ,
ਅਗਲੇ ਨੇ ਚੌਵੀ ਦੀ ਦਿੱਤੀ ਆ, ਵੀਹ ਦੀ ਮੈਂ ਲਊ, ਮੇਰੇ ਘਰੇ ਸਵਾ ਕੇ ਭਲਾ ਕੋਈ ਚੋ ਕੇ ਲੈ ਜੀ।
ਕਿੰਨੇ ਦਿਨ ਲੈ ਜਾਊ?
ਦਿਨ ਲਊ ਸੱਤ ਆ ਜੀ,
ਕੱਢ ਬਾਹਰ ਨੂੰ। ਹਫਤੇ ਦੀ ਕੱਚੀ ਆ, ਜਿਹਤੋਂ ਲਈ ਅਗਲੇ ਕਹਿੰਦੇ ਚੌਵੀ ਲੀਟਰ ਚੋਇਆ, ਪਰ ਬਾਈ ਕਹਿੰਦਾ ਵੀਹ ਕਿਲੋ ਦੀ ਤਾਂ ਆਪਾਂ ਗਾਰੰਟੀ ਦੇ ਦਿਆਂਗੇ, ਅਗਲਾ ਸੌਦਾ ਕਰ ਲੇ, ਚੋ ਕੇ ਲੈ ਜੇ।
ਚੋ ਕੇ ਲੈ ਜੀ।
ਐਦੂ ਵੱਧ ਤਾਂ ਹੁਣ ਭਰਾਵੋ ਗਾਰੰਟੀ ਕਿਹੜੀ ਹੁੰਦੀ ਆ। ਸੌਦਾ ਕਰ ਲਿਓ, ਚੋ ਕੇ ਲੈ ਜਾਓ ਵੀਹ ਕਿਲੋ ਦੁੱਧ, ਜਿੱਦਣ ਸੂ ਪੈਂਦੀ ਆ। ਗੁਰਦਿੱਤ ਕਹਿੰਦਾ ਮੇਰੇ ਘਰੋਂ। ਥਣ ਬਾਹਲੇ ਚੰਗੇ ਆ।
ਆ ਵੈੜ ਵਿਖਾ, ਵੈੜ ਆਪ ਵੀ ਬਹੁਤ ਚੰਗੀ ਵੱਡੀ ਆ ਯਾਰ।
ਹਾਂ ਹਾਂ, ਵੈੜ ਕੱਦ ਚ ਵੱਡੀ ਆ, ਚਾਰੇ ਮੋਟੇ ਮੋਟੇ ਥਣ ਆ, ਮੱਝਾਂ ਵਾਲਾ ਮੋਟਾ ਥਣ ਆ, ਇਹ ਗਾਂ ਦੇ ਥਣ ਘੱਟ ਹੁੰਦਾ ਮੋਟਾ, ਮੱਝਾਂ ਵਾਲਾ ਮੋਟਾ ਹੱਥੀ ਚੁਆਈ ਵਾਲਾ ਥਣ ਆ। ਵੀਹ ਕਿਲੋ ਦੀ ਗੁਰਦਿੱਤ ਕਹਿੰਦਾ ਮੈਂ ਗਾਰੰਟੀ ਠੋਕ ਕੇ ਦੇਣਾ। ਕਿੰਨੇ ਦੀ?
ਇਹ ਵੀ ਪੈਂਹਠ ਹਜ਼ਾਰ
ਚੱਕੋ ਜੀ, ਇਹ ਵੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ। ਦਿਨ ਕਿੰਨੇ ਪਏ ਆ?
ਦਿਨ ਸੱਤ।
ਹਫਤੇ ਦੀ ਕੱਚੀ ਆ, ਪੈਂਹਠ ਹਜ਼ਾਰ ਦੀ ਗਾਰੰਟੀ ਵੀਹ ਕਿਲੋ ਦੀ ਗੁਰਦਿੱਤ ਦੀ। ਅੱਗੇ ਆ ਜਾ ਮੱਖਣਾ,
ਆ ਪੰਜ ਨੰਬਰ ਵੈੜ ਆ ਗਈ।
ਪੰਜ ਨੰਬਰ, ਕੱਢ ਬਾਹਰ ਨੂੰ।
ਆ ਅੱਛੀ ਤੋਹਫੇ ਆ, ਉਹ ਜਿਹੜੇ ਤੋਹਫੇ ਹੁੰਦੇ ਆ ਉਹ ਤੋਹਫਾ ਹੈ।
ਠੀਕ ਆ, ਇਹ ਗੁਰਦਿੱਤ ਕਹਿੰਦਾ ਮੇਰਾ ਤੋਹਫਾ।
ਦੂਜਾ ਸੂਆ।
ਇੱਕ ਤੂੰ ਉਹ ਬੈਠਾ,
ਇੱਕ ਉਹ ਬੈਠਾ, ਉਹ ਵੀ ਵਿਖਾਉਣੇ ਤੁਹਾਨੂੰ, ਉਹ ਨਹੀਂ ਵਿਖਾਉਣੀ ਹਜੇ।
ਉਹ ਨਹੀਂ ਵਿਖਾਉਣੇ ਹਜੇ। ਇਹ ਦੋਵਾਂ ਦਾ ਇਰਾਦਾ ਹੈ ਨਹੀਂ ਸੀ ਵਿਖਾਉਂਦਾ, ਦੋਵੇਂ ਕੱਚੀਆਂ ਹਜੇ।
ਇਹ ਵਹਿੜਾਂ ਬਾਈ ਕਹਿੰਦਾ ਤੋਹਫੇ ਕੱਚੇ ਆ, ਵਿਖਾਉਣ ਦਾ ਇਰਾਦਾ ਹੈ ਨਹੀਂ ਸੀ। ਚੱਲ ਆ ਹੁਣ ਬਾਹਰ ਖੜੀ ਕਰਕੇ ਵਿਖਾਤੀ ਵਹਿੜ।
ਇਹ ਦਸ ਦਸ ਦਿਨ ਕੱਚੀਆਂ, ਮੂੰਹੋਂ ਚੰਗਾ ਵਹਿੜਾਂ ਦੋਵੇਂ।
ਬਾਈ ਕਹਿੰਦਾ ਵਹਿੜਾਂ ਮੂਲੋਂ ਹੀ ਚੰਗੀਆਂ, ਦਸਾਂ ਦਸਾਂ ਦਿਨਾਂ ਦੀਆਂ ਕੱਲੀਆਂ ਕੱਚੀਆਂ ਕੱਚੀਆਂ, ਜਿੱਦਣ ਤਿਆਰ ਹੁੰਦੀਆਂ ਵੱਧ ਪੈਸਿਆਂ ਦੀਆਂ ਹੋਣਗੀਆਂ ਤਾਂ ਹੀ ਇਹ ਵਿਖਾਉਂਦਾ ਨਹੀਂ। ਬਾਕੀ ਜੇ ਕੋਈ ਕੱਚੀਆਂ ਲੈਣ ਦਾ ਚਾਹਵਾਨ ਤਾਂ ਫੋਨ ਲਾ ਲਿਓ। ਕਿੰਨਾ ਕੁ ਦੁੱਧ ਦੇ ਦੂ, ਕਿੰਨੇ ਦੀ,
ਇਹਦਾ ਬਈ ਪਲੂਨ ਦਾ ਦੁੱਧ ਦਿੱਤਾ ਹੈਗਾ ਇੱਕੀ ਬਾਈ ਲੀਟਰ, ਫਾਰਮ ਚੋਂ ਵੱਛੀ ਲਈ ਆ, ਠੀਕ ਹੈ ਨਾ। ਇਹਦਾ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦਾ ਸੀਮਨ ਲੱਗਾ ਅੱਗੇ, ਆਪ ਪਤਾ ਨਹੀਂ ਕਿਹੜੇ ਦੀ, ਆਪ ਨਹੀਂ ਪੁੱਛਿਆ ਪਾਛਿਆ, ਅਗਲੇ ਦਾ ਪਤਾ ਏ।
ਕਿੰਨੇ ਦੀ?
ਇਹ ਵੈੜ ਮੁੱਲ ਕਰਾਉਣ ਨੂੰ ਆ ਪਚਾਸੀ ਬਹੱਤਰ ਹਜ਼ਾਰ ਦੀ ਵੈੜ ਜੱਸ ਨੂੰ ਦੇਣੀ,
ਕੀ ਸੱਤਰ ਦੇ ਦੋ, ਬਹੱਤਰ ਹਜ਼ਾਰ ਦੀ ਵਹਿੜ ਦੇਣੀ ਯੈਸ ਨੋ।
ਪਰ ਵੈੜ ਦੱਸ ਦੇ ਵੀ ਕਿੰਨੇ ਰੁਪਈਆ ਇਹਦੇ ਭਰ ਗਈ।
ਹੂੰ ਦਸਾਂ ਦਿਨਾਂ ਦੀ ਕੱਚੀ ਹੈ, ਫਾਰਮ ਚੋਂ ਵਹਿੜ ਲਈ ਹੈ, ਵੱਛੀ ਚੰਗੀ ਹੈ, ਥਣ ਸੋਹਣਾ, ਮੀਡੀਅਮ ਥਣ ਦਾ ਸਾਈਜ਼ ਹੈ ਜਿਹੜਾ ਆਪਾਂ ਨੂੰ ਸਹੀ ਹੱਥ ਦੀ ਚੁਆਈ 'ਚ ਚਾਹੀਦਾ। ਜਾਨਵਰ ਯਾਰ ਸਾਰੇ ਹੀ ਚੰਗੇ ਆ, ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਭਾਵੇਂ ਤਿੰਨ ਨੰਬਰ, ਭਾਵੇਂ ਚਾਰ ਨੰਬਰ, ਭਾਵੇਂ ਪੰਜ ਨੰਬਰ, ਵਹਿੜਾਂ ਸਾਰੀਆਂ ਹੀ ਚੰਗੀਆਂ, ਜਿਹੜੀ ਮਰਜ਼ੀ ਲੈ ਲਿਓ। ਹਾਂ, ਹਾਈਟ ਵੇਖ ਲਓ, ਚਮਕ ਦਮਕ ਫੁੱਲ ਹੈ। ਵੀਹ ਇੱਕੀ ਕਿਲੋ ਦੀ ਗੁਰਦਿੱਤ ਕਹਿੰਦਾ ਇਹਦੀ ਆਪਣੀ ਗਾਰੰਟੀ ਆਊਗੀ। ਇਹ ਬਾਈ ਕਹਿੰਦਾ ਸਾਰਿਆਂ ਨੂੰ ਚੰਗੀ ਵਹਿੜ ਆ, ਗਾਰੰਟੀ ਹੋਊ ਇਹਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।